ਪੰਜਾਬ ਵਿੱਚ ਦਿਨੋ-ਦਿਨ ਧੁੰਦ ਦਾ ਕਹਿਰ ਵਧਦਾ ਜਾ ਰਿਹਾ ਹੈ। ਸਮਰਾਲਾ ਵਿੱਚ ਇਸੇ ਧੁੰਦ ਦਾ ਫਾਇਦਾ ਉਠਾਉਂਦੇ ਹੋਏ 9 ਦੇ ਕਰੀਬ ਚੋਰਾਂ ਨੇ ਖੰਨਾ ਰੋਡ ਤੇ ਸਥਿਤ ਜੁਐਲਰੀ ਦੀ ਦੁਕਾਨ ਨੂੰ ਆਪਣਾ ਨਿਸ਼ਾਨਾ ਬਣਾਇਆ। ਇਹਨਾਂ ਚੋਰਾਂ ਵੱਲੋਂ ਆਪਣੇ ਮੂੰਹ ਸਿਰ ਪੂਰੀ ਤਰ੍ਹਾਂ ਨਾਲ ਲਪੇਟੇ ਹੋਏ ਸਨ। ਇਹਨਾਂ ਸ਼ਾਤਿਰ ਚੋਰਾਂ ਵੱਲੋਂ ਉੱਚੇ ਬੱਲਬ ਅਤੇ ਕੈਮਰੇ ਤੋੜਨ ਲਈ ਗੁਲੇਲ ਦਾ ਇਸਤੇਮਾਲ ਕੀਤਾ ਗਿਆ। ਜਿਵੇਂ ਸ਼ੁਭ ਕੰਮ ਕਰਨ ਤੋਂ ਪਹਿਲਾਂ ਮੱਥਾ ਟੇਕਦੇ ਤੇ ਫਿਰ ਕੰਮ ਸ਼ੁਰੂ ਕੀਤਾ ਜਾਂਦਾ ਹੈ, ਉਵੇਂ ਹੀ ਇਹਨਾਂ ਚੋਰਾਂ ਵੱਲੋਂ ਪਹਿਲਾਂ ਮੱਥਾ ਟੇਕਿਆ ਗਿਆ ਤੇ ਫਿਰ ਜਿੰਦਰੇ ਤੋੜੇ ਗਏ। ਮੌਕੇ ਤੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਨੌਜਵਾਨਾਂ ਨੇ ਇੱਥੇ ਚੌਂਕੀਦਾਰ ਨੂੰ ਬੰਧਕ ਬਣਾ ਲਿਆ, ਪਰੰਤੂ ਜਦੋਂ ਦੂਸਰਾ ਚੌਂਕੀਦਾਰ ਉੱਥੇ ਪੁੱਜਿਆ ਤਾਂ ਉਸਨੇ ਤੁਰੰਤ ਪੁਲਿਸ ਨੂੰ ਅਤੇ ਦੁਕਾਨ ਦੇ ਮਾਲਕ ਨੂੰ ਇਤਲਾਹ ਦਿੱਤੀ ਕਿ ਜਿੰਦਰੇ ਤੋੜੇ ਗਏ ਨੇ, ਪਰੰਤੂ ਇਹਨਾਂ ਦੀ ਨਾਕਾਮ ਚੋਰੀ ਦੀ ਵਾਰਦਾਤ CCTV ਵਿੱਚ ਕੈਦ ਹੋ ਗਈ, ਜਿਸ ਤੋਂ ਬਾਅਦ ਪੁਲਿਸ CCTV video ਦੇ ਆਧਾਰ ਤੇ ਚੋਰਾਂ ਦੀ ਭਾਲ ਕਰ ਰਹੀ ਹੈ। Punjabi Station ਲਈ ਮਨੋਜ ਮੋਂਗਾ ਦੀ ਰਿਪੋਰਟ।
ਰਾਤ?
ਇਹ ਰਾਤ ਇਦਾਂ ਹੋਇਆ ਜੀ, 2:30 ਵਜੇ ਚੋਰ ਆਏ ਨੇ ਜੀ ਇੱਥੇ। ਉਹਨਾਂ ਨੇ ਪਹਿਲਾਂ ਚੌਂਕੀਦਾਰ ਨੂੰ ਕਾਬੂ ਕੀਤਾ ਜੀ, ਉਹਨੂੰ ਬੰਨ੍ਹ ਲਿਆ ਉਹਨਾਂ ਨੇ। ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੇ ਦੋ ਜਿੰਦੇ ਤੋੜੇ ਨੇ ਜੀ ਕੈਂਚੀ ਗੇਟ ਦੇ, ਕੈਮਰੇ ਡੈਮੇਜ ਕੀਤੇ ਨੇ ਜੀ, ਬਾਹਰ ਲੱਗੇ ਹੋਏ ਸੀ ਤਿੰਨ। ਤੇ ਉਸ ਤੋਂ ਬਾਅਦ ਉਹਨਾਂ ਨੇ ਦੂਜਾ ਚੌਂਕੀਦਾਰ ਇੱਕ ਉਹ ਡੱਬੀ ਬਾਜ਼ਾਰ ਵਾਲਾ ਇੱਧਰ ਗੇੜਾ ਮਾਰਨ ਆਇਆ, ਉਹਨੇ ਦੇਖਿਆ ਵੀ ਦੋ ਬੰਦੇ ਭੱਜ ਕੇ ਗਏ ਨੇ ਜੀ ਮਗਰ ਨੂੰ ਟੋਭੇ ਕੰਨੀ, ਤੇ ਉਹਨੇ ਜੀ ਸੀਪੀਆਰ ਵਾਲਿਆਂ ਨੂੰ ਇਨਫੋਰਮ ਕੀਤਾ। ਫਿਰ ਉਹ ਮੌਕੇ ਤੇ ਆ ਗਿਆ, ਆਪਣਾ ਬਚਾਅ ਹੋ ਗਿਆ ਜੀ, ਬੰਦੇ ਭੱਜ ਗਏ, 9 ਜਾਣੇ ਸੀਗੇ ਜੀ ਰਾਤ।
ਨੌ ਜਣਾਂ ਦੇ ਤੇ ਅੰਦਰ ਨੁਕਸਾਨ, ਅੰਦਰ ਵੜ ਗਏ ਸੀਗੇ ਕਿ ਨਹੀਂ?
ਨਹੀਂ ਨਹੀਂ ਜੀ, ਉਹ ਕੈਂਚੀ ਗੇਟ ਦੇ ਦੋ ਤਿੰਨ ਜਿੰਦੇ ਕੈਂਚੀ ਗੇਟ ਨੂੰ ਲੱਗੇ ਹੁੰਦੇ ਸੀ, ਦੋ ਤੋੜ ਲਏ ਸੀ ਉਹਨਾਂ ਨੇ।
ਕੀ ਲੱਗਦਾ, ਪ੍ਰਵਾਸੀ ਮੂਲ ਦਾ ਜਾਂ ਲੋਕਲ ਨੇ?
ਨਹੀਂ ਨਹੀਂ, ਬੰਦੇ ਤਾਂ ਬਾਹਰ ਦੇ ਲੱਗਦੇ ਜੀ, ਭਈਏ ਲੱਗਦੇ ਨੇ ਸ਼ਕਲ ਤੋਂ, ਜਿੰਨੇ ਕਿ ਕੈਮਰੇ 'ਚ ਆਏ ਨੇ।
ਅੱਜ ਤੋਂ ਕੁਝ ਦਿਨ ਪਹਿਲਾਂ ਵੀ, ਕੁਝ ਸਮਾਂ ਪਹਿਲਾਂ ਤੁਹਾਡੀ ਦੁਕਾਨ ਤੇ ਇਦਾਂ ਦੀ ਵਾਰਦਾਤ ਹੋਈ ਸੀ, ਕੀ ਲੱਗਦਾ ਸ਼ੱਕ ਜਤਾਇਆ ਜਾ ਸਕਦਾ ਵੀ ਕੋਈ?
ਨਹੀਂ ਨਹੀਂ, ਉਹ ਤਾਂ ਬੰਦਾ ਫੜਿਆ ਗਿਆ ਸੀਗਾ ਜੀ, ਉਹ ਤੇ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਤੇ ਪੁਲਿਸ ਨੂੰ ਇਹਦੇ ਸੰਬੰਧੀ ਇਤਲਾਹ ਦੇਤੀ?
ਹਾਂ ਜੀ ਹਾਂ, ਇਨਫੋਰਮ ਕਰਤਾ ਜੀ, ਉਹ ਰਾਤ ਆ ਗਏ ਸੀਗੇ ਜੀ, ਰਾਤ ਆ ਗਏ ਸੀਗੇ ਸੀਪੀਆਰ ਵਾਲੇ, ਤੇ ਉਹਨਾਂ ਨੂੰ ਪਤਾ ਹੀ ਹੈ ਜੀ, ਉਹ ਕਹਿੰਦੇ ਅਸੀਂ ਥਾਣੇ ਦੱਸਤਾ।
ਕੋਈ ਨੁਕਸਾਨ ਵਗੈਰਾ ਹੋਇਆ ਜੀ ਕੋਈ?
ਨਾ, ਕੋਈ ਨੁਕਸਾਨ ਨਹੀਂ ਹੋਇਆ, ਕੈਮਰਿਆਂ ਦਾ ਹੀ ਹੋਇਆ, ਬਾਕੀ ਕੋਈ ਨੁਕਸਾਨ ਆਹ ਧੁੰਦ ਵੀ ਕਾਰਨ ਹੈ ਜੀ, ਕੁਛ ਲਾਈਟਿੰਗ ਨਹੀਂ ਹੈਗੀ ਖੰਨਾ ਰੋਡ ਤੇ ਜੀ, ਇਹ ਵੀ ਕਾਰਨ ਹੈ।
ਧੁੰਦ ਵੀ ਬੜਾ ਕਾਰਨ ਲੱਗਦਾ ਜੀ। ਲਾਈਟ ਘੱਟ ਹੈ ਜੀ ਉਰੇ?
ਹੈ ਹੀ ਨਹੀਂ ਗੀ ਜੀ, ਜਮਾਂ ਹੀ ਸਟਰੀਟ ਲਾਈਟ ਨਹੀਂ ਹੈਗੀ।
ਮੈਂ ਸੋਹਣ ਸਿੰਘ ਨੰਬਰਦਾਰ ਭਰਥਲਾ।
ਤੇ ਰਾਤ ਜੋ ਘਟਨਾ ਵਾਪਰੀ ਹੈ, ਤੁਸੀਂ ਵੀ ਇੱਥੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਬੱਚੇ ਛੱਡਣ ਜਾ ਰਹੇ ਸੀ, ਜਦੋਂ ਦੇਖਿਆ ਵੀ ਇੱਥੇ ਇੱਕ ਦੋ ਬੰਦੇ ਇਕੱਠੇ ਨੇ, ਮੈਂ ਵਾਪਸੀ ਤੇ ਇੱਥੇ ਰੁਕ ਗਿਆ। ਜਦ ਦੇਖਿਆ, ਪਤਾ ਲੱਗਿਆ ਵੀ ਆਪਣੇ ਇਹਨਾਂ ਦੇ ਬੰਧਨ ਜੁਐਲਰੀ ਤੇ ਇਕੱਠ ਹੋਇਆ ਸੀ।
ਬੰਧਨ ਜੁਐਲਰ।
ਜਦ ਦੇਖਿਆ, ਪਤਾ ਲੱਗਿਆ ਵੀ ਇੱਥੇ ਚੋਰੀ ਹੋਣ ਲੱਗੀ ਸੀ, ਪਰ ਬਚਾਅ ਹੋ ਗਿਆ। ਇਹ ਦੇ ਧੁੰਦ ਦੇ ਕਾਰਨ ਚਾਹੇ ਸਮਝ ਲਓ, ਚਾਹੇ ਅਣਗਹਿਲੀ ਕਾਰਨ ਵੀ ਇੱਥੇ ਗੇੜਾ ਫੇੜਾ ਘੱਟ ਹੋਣਾ ਪੁਲਿਸ ਵਾਲਿਆਂ ਦਾ। ਜਦੋਂ ਇੱਥੇ ਬੰਧਨ ਜੁਐਲਰੀ ਹੈਗੀ ਹੈ ਤਾਂ ਆਪਣੇ ਸ਼ਹਿਰ ਵਾਲਿਆਂ ਨੂੰ ਔਰ ਪੁਲਿਸ ਵਾਲਿਆਂ ਨੂੰ ਖਾਸ ਤੌਰ ਤੇ ਧਿਆਨ ਰੱਖਣਾ ਚਾਹੀਦਾ ਹੈ ਵੀ ਇਹ ਇੱਥੇ ਵੱਧ ਤੋਂ ਵੱਧ ਗੇੜਾ ਰੱਖਣ ਔਰ ਚੌਕੀਦਾਰਾਂ ਦੀ ਹੁਸ਼ਿਆਰੀ ਨਾਲ ਇਹ ਥੋੜ੍ਹਾ ਜਿਹਾ ਬਚਾਅ ਹੋ ਗਿਆ। ਉਹਨਾਂ ਨੇ ਜਦ ਆਲੇ ਦੁਆਲੇ ਦੇਖਿਆ ਵੀ ਕੋਈ ਆਪਣਾ ਇਹ ਚੌਕੀਦਾਰ ਬੋਲ ਨਹੀਂ ਰਿਹਾ, ਤਾਂ ਉਹ ਜਦੇ ਚੌਕੀਦਾਰ ਇੱਥੇ ਇਕੱਠੇ ਹੋ ਗਏ ਔਰ ਸਾਹਮਣੇ ਇੱਕ ਸਰਦਾਰ ਜੀ ਮੇਜਰ ਸਿੰਘ ਰਹਿੰਦੇ ਨੇ, ਉਹਨਾਂ ਨੇ ਵੀ ਹਾਂ ਦਬਕਾ ਮਾਰਿਆ ਤਾਂ ਇਹ ਬਚਾਅ ਹੋ ਗਿਆ, ਨਹੀਂ ਤਾਂ ਇਹ ਪਤਾ ਨਹੀਂ ਕਿੰਨਾ ਕੁ ਨੁਕਸਾਨ ਹੋਣਾ ਸੀ। ਇੱਥੇ ਪਤਾ ਨਹੀਂ ਕਿਉਂ ਇਹ ਬੰਧਨ ਜੁਐਲਰੀ ਦੇ ਬਾਦ ਪਏ ਨੇ। ਇਹ ਚੋਰਾਂ ਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ।
ਠੀਕ ਹੈ।
ਇੱਕ ਦੇਰ ਰਾਤ ਸਾਨੂੰ ਇੱਕ ਕਾਲ ਮਸੂਲ ਹੋਈ ਸੀਗੀ, ਇੱਕ ਬੰਧਨ ਜਵੈਲਰ ਹੈ ਖੰਨਾ ਰੋਡ ਤੇ ਸਮਰਾਲੇ, ਵੀ ਉਹਨਾਂ ਦੇ ਕੋਈ ਚੋਰ ਆ ਗਏ ਆ ਤੇ 112 ਸਾਡਾ ਡਿਊਟੀ ਅਫਸਰ ਮੌਕੇ ਤੇ ਚਲੇ ਗਿਆ। ਉਹਨਾਂ ਦੀ ਹੈਗੀ ਹੈ, ਨੌ ਕੁ ਜਾਣੇ ਨੇ, ਪ੍ਰਵਾਸੀ ਲੱਗ ਰਹੇ ਨੇ CCTV ਕੈਮਰੇ ਤੋਂ, ਤੇ ਸਾਡੀਆਂ ਸੀਏ ਦੀਆਂ ਟੀਮਾਂ ਸੀਨੀਅਰ ਅਫਸਰ ਵਾਲਾਂ ਦੇ ਨੂੰ ਧਿਆਨ ਚ ਲਿਆ ਤਾ ਸਾਰੀ ਗੱਲਬਾਤ ਤੇ ਇਹ ਜਲਦੀ ਟ੍ਰੇਸ ਕਰ ਲਾਂਗੇ।
ਸਰ, ਕੋਈ ਨੁਕਸਾਨ ਵਗੈਰਾ ਹੋਇਆ ਜੀ?
ਨਹੀਂ, ਐਵੇਂ ਦੀ ਕੋਈ ਗੱਲ ਆਈ ਨਹੀਂ ਗੀ ਜੀ, ਸਾਰੀ ਠੀਕ ਆ ਵੈਸੇ ਤਾਂ ਜੀ।
ਸਰ, ਪਹਿਲਾਂ ਵੀ ਇਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਗਿਆ ਸੀਗਾ?
ਸਰ, ਇਹ ਧੁੰਦ ਦਾ ਹੈਗਾ ਹੁਣ ਤਾਂ ਚਲੋ ਜਿਹੜੀ ਧੁੰਦ ਦੀ ਹੈਗੀ ਆ ਕਾਫੀ ਜ਼ਿਆਦਾ, ਉਸ ਕਰਕੇ ਮੈਨੂੰ ਲੱਗਦਾ ਇਹ ਟਾਰਗੇਟ ਹੋਈ ਹੈ ਗੱਲ, ਤੇ ਬਾਕੀ ਡਿਟੈਕਟ ਕਰ ਲਾਂਗੇ ਜੀ, ਟ੍ਰੇਸ ਕਰ ਲਾਂਗੇ ਸਾਰਾ ਜੀ।
ਤਕਰੀਬਨ 1 ਘੰਟਾ ਵੀ ਉੱਥੇ।